ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਹੈ ਤੇ gurmat ਵਿੱਚ ਇਸਤਰੀ ਦਾ ਸਤਿਕਾਰ ਕੀ ਹੈ ਤੇ ਵਿਸ਼ਵ ਨੂੰ ਸਤਿਗੁਰਾਂ ਨੇ ਕੀ ਪੈਗਾਮ ਦਿੱਤਾ ਹੈ। ਪਹਿਲਾ ਸਵਾਲ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ ਕੀ ਜਾਂ ਕਿਉਂ ਮਨਾਇਆ ਜਾਂਦਾ ਹੈ? ਇਹ ਉੱਨੀ ਸੌ ਅੱਠ ਦੇ ਵਿੱਚ ਅਮਰੀਕਾ ਦੇ ਵਿੱਚ ਜਦੋਂ ਮਜ਼ਦੂਰਾਂ ਨੇ ਅੰਦੋਲਨ ਕੀਤਾ ਤਾਂ ਨਿਊਯਾਰਕ ਦੇ ਵਿੱਚ ਤਕਰੀਬਨ ਪੰਦਰਾਂ ਹਜ਼ਾਰ ਦੇ ਕਰੀਬ ਇਸਤਰੀਆਂ ਨੇ ਵੀ ਅੰਦੋਲਨ 'ਚ ਭਾਗ ਲਿਆ, ਤਾਂ ਉਹਦੇ ਵਿੱਚ ਉਹਨਾਂ ਦੀ ਜਿੱਤ ਹੋਈ ਤੇ ਉੱਨੀ ਸੌ ਨੌਂ ਵਿੱਚ ਜਿਹੜੀ ਸੋਸ਼ਲਿਸਟ ਪਾਰਟੀ ਆਫ ਅਮਰੀਕਾ ਸੀ, ਉਹਨੇ ਇਸ ਦਿਵਸ ਨੂੰ ਮਾਨਤਾ ਦਿੱਤੀ। ਪਰ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਉੱਨੀ ਸੌ ਸਤਾਰਾਂ ਦੇ ਵਿੱਚ ਤੇ ਰੂਸ ਦੀਆਂ ਮਹਿਲਾਵਾਂ ਨੇ ਜਿਹੜਾ ਇਹ ਆਪਣਾ ਇੱਕ ਜਦੋਂ ਕਹਿ ਲਓ ਸੰਘਰਸ਼ ਕੀਤਾ ਤੇ ਉਹਨਾਂ ਨੇ ਵੋਟ ਦਾ ਅਧਿਕਾਰ ਲਿਆ। ਇਹਨਾਂ ਨੂੰ ਦੇਖ ਕੇ ਜਦ ਯੂਰਪ ਦੇ ਵਿੱਚ ਇਸਤਰੀਆਂ ਨੇ ਜਿਹੜਾ ਸ਼ਾਂਤੀ ਮਾਰਚ ਕੀਤਾ ਤਾਂ ਇਹ ਅੱਠ ਮਾਰਚ ਦਾ ਦਿਨ ਸੀਗਾ, ਤਾਂ ਉੱਨੀ ਸੌ ਪਝੱਤਰ ਵਿੱਚ ਸੰਯੁਕਤ ਰਾਸ਼ਟਰ ਵੱਲੋਂ ਇਹ ਅੰਤਰਰਾਸ਼ਟਰੀ ਮਹਿਲਾ ਦਿਵਸ ਦੀ ਜਿਹੜੀ ਆ ਸੰਸਾਰ ਵਿੱਚ ਮਨਾਉਣ ਦੀ ਮਾਨਤਾ ਦਿੱਤੀ ਗਈ। ਕੋਈ ਵੀ ਦਿਨ ਹੋਵੇ, ਜਦੋਂ ਉਹ ਇੱਕ ਵਿਸ਼ੇਸ਼ ਟਾਈਟਲ ਨਾਲ ਮਨਾਇਆ ਜਾਂਦਾ ਹੈ, ਉਹ ਚਿੰਤਨ ਤੇ ਚੇਤਨਾ ਵਾਸਤੇ ਹੁੰਦਾ ਹੈ। ਪਰ ਅਸੀਂ ਪਿਛੋਕੜ ਵਿੱਚ ਜਾਈਏ ਤੇ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਭਾਰਤੀ ਸੰਸਕ੍ਰਿਤੀ ਦੇ ਵਿੱਚ ਕੋਈ ਮਾਨਤਾ ਬਹੁਤ ਨਹੀਂ ਸੀ ਦਿੱਤੀ ਜਾਂਦੀ, ਜਾਂ ਜਿੰਨੇ ਵੀ ਇਹ ਮਤ ਸਨ, ਚਾਹੇ ਜੋਗ ਮਤ ਜਾਂ ਹੋਰ, ਜਾਂ ਤੇ ਗ੍ਰਹਿਸਥ ਤਿਆਗ ਗਏ ਜਾਂ ਉਹ ਇਸ ਸਤਿਕਾਰਤ ਦ੍ਰਿਸ਼ਟੀ ਨਾਲ ਨਹੀਂ ਸੀ ਤੱਕਦੇ ਮਹਿਲਾਵਾਂ ਨੂੰ, ਇਸਤਰੀ ਨੂੰ। ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ, ਕਿਉਂਕਿ ਉਸ ਪੀਰੀਅਡ ਵਿੱਚ ਰਾਜੇ ਨੂੰ ਨਿਹਕਲੰਕੀ ਮੰਨਿਆ ਜਾਂਦਾ ਸੀ, ਸਤਿਗੁਰਾਂ ਨੇ ਇੱਕ ਕਹਿ ਲਓ ਵਿਸ਼ਵ ਨੂੰ ਚੇਤਨਤਾ ਦਿੱਤੀ, ਜਿਹੜੀ ਅਸੀਂ ਆਸਾ ਕੀ ਵਾਰ ਦੇ ਵਿੱਚ ਸ਼ਬਦ ਸਰਵਣ ਕਰਦੇ ਹਾਂ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੈ ਰਾਹੋ, ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਹੇ ਭਾਈ ਦੁਨੀਆ ਦੇ ਲੋਕੋ, ਕਿਉਂਕਿ ਭੰਡ ਸ਼ਬਦ ਭਾਂਡੇ ਤੋਂ ਹੋਂਦ ਵਿੱਚ ਆਇਆ ਕਿ ਜਿਸ ਇਸਤਰੀ ਤੋਂ ਹੀ ਇਹ ਜੰਮਣਾ, ਨਿੰਮਣਾ, ਖੁਸ਼ੀ, ਗਮੀ ਸਭ ਕੁਝ ਆਧਾਰ ਇਹਦੇ ਤੇ ਹੈ। ਤਾਂ ਤੁਸੀਂ ਰਾਜੇ ਨੂੰ ਨਿਹਕਲੰਕ ਮੰਨਦੇ ਹੋ, ਪਰ ਰਾਜੇ ਦੀ ਜਿਹੜੀ ਜਨਮਦਾਤੀ ਹੈ ਮਾਂ ਇਸਤਰੀ, ਉਹਨੂੰ ਫਿਰ ਤੁਸੀਂ ਨਿੰਦਦੇ ਕਿਉਂ? ਸੋ ਕਿਉ ਮੰਦਾ ਆਖੀਐ। ਤਾਂ ਗੁਰੂ ਘਰ ਦੇ ਵਿੱਚ ਕਿਉਂਕਿ ਇੰਨਾ ਸਤਿਕਾਰ ਬੇਬੇ ਨਾਨਕੀ ਜੀ ਦਾ, ਸਤਿਗੁਰਾਂ ਦੇ ਵੱਡੇ ਭੈਣ ਜੀ, ਜੋ ਰਬਾਬ ਲਿਆਉਣ ਵਾਸਤੇ ਵੀ ਪੈਸੇ ਉਹ ਦਿੰਦੇ ਨੇ, ਪਹਿਲੀ ਸ਼ਿਸ਼ ਵੀ ਜਾਂ ਸਿੱਖਣੀ ਜਾਂ ਪਹਿਲੀ ਉਹਨਾਂ ਨੂੰ ਪੈਗੰਬਰ ਦੇ ਰੂਪ ਵਿੱਚ, ਗੁਰੂ ਦੇ ਰੂਪ ਵਿੱਚ ਮੰਨਣ ਵਾਲੀ ਵੀ ਉਹਨਾਂ ਦੇ ਵੱਡੇ ਭੈਣ ਜੀ। ਤਾਂ ਇਹ ਸਾਡੀ ਜਿੰਨੀਆਂ ਜਨਮ ਸਾਖੀਆਂ, ਸਾਡਾ ਇਤਿਹਾਸ, ਤਾਂ ਇਹਦੇ ਵਿੱਚ ਇੱਕ ਪਰਿਵਰਤਨ ਆਉਂਦਾ ਹੈ। ਮਾਤਾ ਖੀਵੀ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮਹਿਲ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਬਲਵੰਡ ਖੀਵੀ ਨੇਕ ਜਨ, ਨੇਕ ਜਨ ਲਿਖਿਆ ਹੈ, ਕਿਉਂਕਿ ਉਹਨਾਂ ਤੋਂ ਹੀ ਅੱਗੋਂ ਫੇਰ ਜਿਹੜਾ ਬੀਬੀ ਅਮਰੋ ਜੀ ਦਾ ਬਾਣੀ ਪੜ੍ਹਨਾ, ਗੁਰੂ ਅਮਰਦਾਸ ਮਹਾਰਾਜ ਜੀ ਦਾ ਪਰਿਵਰਤਿਤ ਹੋਣਾ ਇਸ ਪਰਿਵਾਰ ਵੱਲ, ਤਾਂ ਬੀਬੀ ਭਾਨੀ ਜੀ ਇੱਕ ਮਾਂ ਦੇ ਰੂਪ ਵਿੱਚ, ਪਤਨੀ ਦੇ ਰੂਪ ਵਿੱਚ, ਔਰ ਇੱਕ ਫਿਰ ਦਾਦੀ ਦੇ ਰੂਪ ਵਿੱਚ, ਇੱਕ ਧੀ ਦੇ ਰੂਪ ਵਿੱਚ। ਤਾਂ ਗੁਰੂ ਘਰ ਦੇ ਵਿੱਚ ਕਿਉਂਕਿ ਸਮੇਂ-ਸਮੇਂ ਤੇ ਬਹੁਤ ਵੱਡਾ ਸਤਿਕਾਰ ਜਿਹੜਾ ਉਹ ਮਹਿਲਾਵਾਂ ਨੂੰ ਦਿੱਤਾ ਗਿਆ। ਤੀਸਰੇ ਪਾਤਸ਼ਾਹ ਜੀ ਤੇ ਜੇ ਬਾਈ ਮੰਜੀਆਂ ਥਾਪਦੇ ਨੇ ਤੇ ਬਵੰਜਾ ਪੀੜ੍ਹੇ ਇਸਤਰੀ ਜਾਤੀ ਨੂੰ ਪ੍ਰਚਾਰ ਵਾਸਤੇ ਥਾਪਦੇ ਨੇ। ਮਤਲਬ ਵੀ ਕਿਸੇ ਸਮਾਜ ਵਿੱਚ ਧਰਮ ਦੇ ਪ੍ਰਚਾਰ ਲਈ, ਗੁਰਬਾਣੀ ਦੇ ਪਸਾਰ ਵਾਸਤੇ ਜੇ ਪੀੜ੍ਹੇ ਸਥਾਪਿਤ ਹੋਏ ਆ, ਤੇ ਜਦੋਂ ਏਡਾ ਵੱਡਾ ਉਹਨੂੰ ਪ੍ਰਚਾਰ ਦਾ ਅਧਿਕਾਰ ਦਿੱਤਾ ਗਿਆ, ਤੇ ਦਸਮ ਪਾਤਸ਼ਾਹ ਮਹਾਰਾਜ ਜੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦੇ ਆ, ਮਾਤਾ ਜੀਤੋ ਜੀ ਪਤਾਸੇ ਪਾਉਂਦੇ ਨੇ, ਮਾਤਾ ਗੁਜਰੀ ਜੀ ਪਹਿਲੇ ਸ਼ਹੀਦ, ਮਾਤਾ ਗੁਜਰ ਕੌਰ ਜੀ, ਮਾਈ ਭਾਗ ਕੌਰ ਜੀ ਦੀ ਕੁਰਬਾਨੀ, ਜਾਂ ਬਹੁਤ ਸਾਰੇ ਸਾਡੇ ਇਤਿਹਾਸ ਵਿੱਚ। ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਕੋਈ ਸਮਾਜ ਪਰਿਵਰਤਿਤ ਹੁੰਦਾ ਹੈ, ਤੇ ਅੱਜ ਵੀ ਸਾਡਾ ਇੱਕ ਲੋਕ ਮੁਹਾਵਰਾ ਹੈ ਕਿ ਕਿਸੇ ਸਮਾਜ ਵਿੱਚ ਉਹਦੇ ਉੱਚਤਾ ਨੂੰ ਪਰਖਣਾ ਹੋਵੇ ਤਾਂ ਉਸ ਵਿੱਚ ਇਸਤਰੀ ਜਾਤੀ ਦਾ ਸਤਿਕਾਰ ਕੀ ਹੈ। ਤੇ ਇਹ ਸਤਿਕਾਰ ਸਾਡੇ ਰਹਿਤਨਾਮੇ ਵੀ ਪੜ੍ਹੋ, ਵਾਰ-ਵਾਰ ਕੁੜੀ ਮਾਰ ਨਾਲ ਵਰਤਣ ਤੋਂ ਮਨਾਹੀ ਹੈ, ਕਿਉਂਕਿ ਭਾਰਤੀ ਸੰਸਕ੍ਰਿਤੀ ਵਿੱਚ ਜਿਹੜੀ ਸਤੀ ਦੀ ਰਸਮ ਸੀ, ਜਿਹੜੀ ਪਰਦੇ ਦੀ ਰਸਮ ਸੀ, ਇਹਨੂੰ ਸਤਿਗੁਰਾਂ ਨੇ ਹਰ ਪੀਰੀਅਡ ਦੇ ਵਿੱਚ ਇਹ ਤੋਂ ਵਰਜਿਆ ਸਮਾਜ ਨੂੰ ਕਿ ਭਾਈ ਇਹ ਇੱਕ ਗੁਲਾਮੀ ਦੀ ਨਿਸ਼ਾਨੀ ਹੈ ਜਿਹੜੀ ਪਰਦੇ ਦੀ ਰਸਮ ਹੈ। ਤੇ ਸਤੀਆਂ ਨੂੰ ਵੀ ਸਤਿਗੁਰਾਂ ਨੇ ਬਾਣੀ 'ਚ ਵੀ ਅੰਕਿਤ ਕੀਤਾ ਕਿ ਸਤੀਆਂ ਇਹ ਨਾ ਆਖੀਏ ਜੋ ਮੜੀਆਂ ਲੱਗ ਜਲਨ, ਇਹ ਸਤੀਆਂ ਸੇਈ ਨਾਨਕਾ ਜੋ ਬਿਰਹੋਂ ਚੋਟ ਮਰਨ। ਵੀ ਤੁਸੀਂ ਜਿਹੜੀ ਇਹ ਰਸਮਾਂ ਬਣਾਈਆਂ ਨੇ, ਇਹ ਜਿਹੜੇ ਸਮਾਜ ਦੇ ਰਿਵਾਜ ਅਤ ਨੀਵੇਂ ਦਰਜੇ ਦੇ ਬਣਾਏ ਹੈ, ਇਹਦੇ ਚੋਂ ਸਮਾਜ ਦੀ ਸੋਚ ਨੂੰ ਬਦਲਿਆ। ਔਰ ਇਸੇ ਲਈ ਜਦੋਂ ਗੁਰੂ ਪੰਥ ਨੇ ਅਰਦਾਸ ਵੀ ਸਾਡੀ ਪੰਥ ਅੱਜ ਵੀ ਅਸੀਂ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਸਿੰਘਾਂ ਦੇ ਨਾਲ ਸਿੰਘਣੀਆਂ ਨੂੰ, ਉਹਨਾਂ ਸਮੂਹ ਮਹਿਲਾਵਾਂ ਨੂੰ, ਸਮੂਹ ਇਸਤਰੀਆਂ ਨੂੰ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਵੀ ਅਸੀਂ ਵਾਹਿਗੁਰੂ ਬੋਲਦੇ ਹਾਂ। ਤਾਂ ਇੱਕ ਪੀਰੀਅਡ ਵਿੱਚ ਜਿਹੜੀ ਕਮੀ ਵੀ ਸੀ ਕਿ ਪੜ੍ਹਾਇਆ ਨਹੀਂ ਸੀ ਜਾਂਦਾ, ਵਿੱਦਿਆ ਨਹੀਂ ਸੀ ਦਿੱਤੀ ਜਾਂਦੀ। ਤੁਸੀਂ ਸਿੰਘ ਸਭਾ ਲਹਿਰ ਬਾਰੇ ਵਾਚੋ ਤਾਂ ਸਿੰਘ ਸਭਾ ਲਹਿਰ ਵੇਲੇ ਇੱਕ ਬੜਾ ਸੰਪਾਦਕੀ ਲੇਖ ਨੇ, ਉਸ ਪੀਰੀਅਡ ਵਿੱਚ ਪੰਜਾਬੀ ਭੈਣਾਂ ਮੈਗਜ਼ੀਨ ਵੀ ਸ਼ੁਰੂ ਹੋਇਆ। ਤਾਂ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਆ ਕਿ ਤੁਸੀਂ ਇਸਤਰੀ ਨੂੰ ਅਰਧਾਂਗਣੀ ਕਹਿੰਦੇ ਹੋ, ਕਿਉਂਕਿ ਸਮਰਥ ਕੋਸ਼ ਦੇ ਵਿੱਚ ਇਸਤਰੀ ਲਈ ਇੱਕ ਸੌ ਉਣੰਜਾ ਨਾਮ ਨੇ। ਉਹ ਕਾਮਣੀ ਵੀ ਹੈ, ਨਾਰ ਵੀ ਹੈ, ਸੁੰਦਰੀ ਵੀ ਹੈ, ਗੀਹਨ ਵੀ ਹੈ, ਉਹ ਜ਼ਨ ਵੀ ਹੈ, ਜ਼ੋਰੂ ਵੀ ਹੈ। ਇਸ ਤਰ੍ਹਾਂ ਇੱਕ ਸੌ ਉਣੰਜਾ ਨਾਮ ਜਿਹੜੇ ਆ ਵੱਖ-ਵੱਖ ਭਾਸ਼ਾਈ ਰੂਪ ਵਿੱਚ ਸਮਰਥ ਕੋਸ਼ ਵਿੱਚ ਨੇ। ਤਾਂ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਵੀ ਜੇ ਤੁਸੀਂ ਅੱਧਾ ਅੰਗ ਮੰਨਦੇ ਹੋ ਇਸਤਰੀ ਨੂੰ, ਤਾਂ ਤੁਸੀਂ ਸੋਚੋ ਜਿਸ ਆਦਮੀ ਦਾ ਅੱਧਾ ਅੰਗ ਕਮਜ਼ੋਰ ਹੋਵੇ, ਬਿਮਾਰ ਹੋਵੇ, ਉਹ ਸੰਪੂਰਨ ਹੋ ਹੀ ਨਹੀਂ ਸਕਦਾ। ਤਾਂ ਉਹਨਾਂ ਦੇ ਸਮਝਾਉਣ ਦਾ ਇੱਕ ਢੰਗ ਸੀਗਾ ਕਿ ਤੁਸੀਂ ਆਪਣੀਆਂ ਧੀਆਂ ਨੂੰ, ਆਪਣੀਆਂ ਪਤਨੀਆਂ ਨੂੰ, ਆਪਣੀਆਂ ਬੱਚੀਆਂ ਨੂੰ ਵਿੱਦਿਆ ਦਵਾਓ ਤਾਂ ਕਿ ਉਹ ਉੱਚੇ ਰੁਤਬਿਆਂ ਤੇ ਆਉਣ, ਆਪਣੀ ਉਮੱਤ ਨੂੰ ਸਾਂਭਣ, ਆਪਣੀ ਸੰਤਾਨ ਨੂੰ ਜਾਗਰਤ ਕਰਨ। ਜਦੋਂ ਤੁਹਾਡੇ ਘਰਾਂ 'ਚ ਵਿੱਦਿਆ ਆਵੇਗੀ ਤਾਂ ਕੁਦਰਤੀ ਹੈ ਕਿ ਤੁਹਾਡਾ ਸਰਬਪੱਖੀ ਵਿਕਾਸ ਹੋਏਗਾ। ਇਹ ਬੱਚੀਆਂ, ਇਹ ਧੀਆਂ, ਇਹ ਭੈਣਾਂ, ਇਹ ਤੁਹਾਡੇ ਹੱਥ ਨਾਲ ਹੱਥ ਵਟਾ ਕੇ, ਮੋਢੇ ਨਾਲ ਮੋਢਾ ਲਾ ਕੇ ਸਮਾਜ ਨੂੰ ਮਜ਼ਬੂਤ ਕਰਨਗੇ। ਔਰ ਗਿਆਨੀ ਦਿੱਤ ਸਿੰਘ ਜੀ ਹੋਣਾਂ ਨੇ ਤਾਂ ਆਪਣੀ ਧੀ ਦਾ ਨਾਮ ਵੀ ਵਿਦਿਆਵੰਤ ਕੌਰ ਰੱਖਿਆ ਸੀ। ਭਾਵੇਂ ਉਹਨਾਂ ਦੀ ਇੱਕ ਵੱਖਰਾ ਵਿਸ਼ਾ ਕਿ ਬਹੁਤ ਛੋਟੀ ਉਮਰ 'ਚ ਬੱਚੀ ਦੀ ਮੌਤ ਹੋ ਗਈ, ਬੜੀ ਉਹ ਗਿਆਨਵਾਨ ਸੀ, ਬੜੀ ਤੇਜ਼ ਸੀ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਇਹ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਜਦੋਂ ਤੁਸੀਂ ਸਾਰਾ, ਕਿਉਂਕਿ ਇਹ ਤਾਂ ਵਿਸ਼ਵ ਪੱਧਰ ਤੇ ਹੈ, ਪਰ ਆਪਾਂ ਸਿੱਖ ਸੱਭਿਆਚਾਰ ਦੀ ਦ੍ਰਿਸ਼ਟੀ ਤੋਂ ਨਜ਼ਰ ਮਾਰੀਏ ਤਾਂ ਸਾਨੂੰ ਇਹ ਚੇਤਨ ਕਰਦਾ। ਅੱਜ ਸਾਡੀਆਂ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਉਹ ਰਾਗੀ ਜਥੇ ਨੇ, ਢਾਡੀ ਜਥੇ ਨੇ, ਕਵੀਸ਼ਰੀ ਜਥੇ ਨੇ, ਪ੍ਰਚਾਰਕ ਨੇ, ਬਹੁਤ ਅੱਛੀਆਂ ਅੱਛੀਆਂ ਲੇਖਕਾਵਾਂ ਨੇ, ਸਾਹਿਤ ਵਿੱਚ ਬਹੁਤ ਵੱਡਾ ਯੋਗਦਾਨ ਆ, ਹਰ ਖੇਤਰ ਵਿੱਚ ਉਹਨਾਂ ਨੇ ਬਹੁਤ ਵੱਡਾ ਨਾਮਣਾ ਖੱਟਿਆ। ਮੈਂ ਸਮਝਦਾ ਕਿ ਬੀਤੇ ਸਮਿਆਂ ਤੋਂ ਜਿਹੜਾ ਇੱਕੀਵੀਂ ਸਦੀ ਚ ਆ ਕੇ ਜਿਹੜਾ ਲੜਕੀਆਂ ਦੀ ਲੋਹੜੀ ਮਨਾਉਣ ਦਾ ਇਹ ਸ਼ੁਰੂ ਹੋਈ ਸ਼ੁਭ ਕਹਿ ਲਓ ਪ੍ਰਾਰੰਭ ਹੋਇਆ, ਇਹ ਵੀ ਇੱਕ ਉਹ ਪੋਜ਼ਿਟਿਵ ਪੱਖ ਹੈ ਕਿ ਇਹ ਵੀਹਵੀਂ ਸਦੀ ਵਿੱਚ ਨਹੀਂ ਸੀਗਾ। ਇਹ ਬਦਲਦਾ ਬਦਲਦਾ ਲੋਕ ਪਰਿਵਰਤਿਤ ਹੋਏ ਨੇ, ਲੋਕ ਬੋਲੀਆਂ ਵੀ ਪਰਿਵਰਤਿਤ ਹੋਈਆਂ ਨੇ ਕਿ ਧੀਆਂ ਵੰਡਣਾ ਬਾਪੂ ਦੁੱਖ ਤੇਰਾ, ਪੁੱਤਾਂ ਤੇਰਾ ਘਰ ਵੰਡਣਾ, ਇਹ ਪਹਿਲ ਵਿੱਚ ਤੁਸੀਂ ਅਸੀਂ ਨਹੀਂ ਸੀ ਸੋਚ ਸਕਦੇ। ਤਾਂ ਇਸ ਦਿਨ ਦੀ ਸਮੂਹ ਭੈਣਾਂ ਨੂੰ, ਬੱਚੀਆਂ ਨੂੰ, ਧੀਆਂ ਨੂੰ, ਮਹਿਲਾਵਾਂ ਨੂੰ ਮੁਬਾਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।